ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਮੁਰਦਾਬਾਦ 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 ਹਰਿਆਣੇ ਦੀ ਖੱਟਣ ਸਰਕਾਰ ਮੁਰਦਾਬਾਦ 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 ਹਰਿਆਣੇ ਦੀ ਖੱਟਣ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਸਰਕਾਰ ਮੁਰਦਾਬਾਦ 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 ਹਰਿਆਣੇ ਦੀ ਖਟਰ ਸਰਕਾਰ ਮੁਰਦਾਬਾਦ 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 ਹਰਿਆਣੇ ਦੀ ਖਟਰ ਸਰਕਾਰ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਮੋ ਹਰਿਆਣੇ ਦੇ ਯੋਨੇ ਮਾਰਿਆ ਨਹੀਂ ਸਿੱਖਾਂ ਨੂੰ ਸਰਕਾਰ ਪੈਂਦਾ ਉਹਨੂੰ ਕੋ ਮੋਤੀ ਮਾਰਦੇ ਨੇ ਲੜਿਆ ਮਾਰੀਏ ਜਿੰਦਾਬਾਦ ਆ ਮੋਤੀ ਸਰਕਾਰ ਮੁਰਦਾਬਾਦ ਮੋਤੀ ਸਰਕਾਰ ਜਿੰਦਾਬਾਦ ਮੋਤੀ ਸਰਕਾਰ ਜਿੰਦਾਬਾਦ ਮੋਤੀ ਸਰਕਾਰ مودی سرکار مرتاباد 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 ہریانہ دی خطر سرکار مرتاباد ਹੋ ਰਿਹਾ ਜੀ ਜਿਹੜੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਜਿਹੜੇ ਲੈ ਕੇ ਆਈ ਆ ਜਿਨ੍ਹਾਂ ਵਿੱਚ ਮੋਦੀ ਅੰਡਾਨੀ ਪਾਨੀਆਂ ਦੀ ਯਾਰੀ ਆ ਜਿਨ੍ਹਾਂ ਦੇ ਵਿੱਚ ਅੱਜ ਸਾਡੇ ਹਜ਼ਾਰਾਂ ਵੀਰ ਜਿਹੜੇ ਲੱਖਾਂ ਦੀ ਤਦਾਦ ਦੇ ਵਿੱਚ ਦਿੱਲੀ ਬਾਹਰ ਤੇ ਬੈਠੇ ਆ ਪਰ ਮੋਦੀ ਸਰਕਾਰ ਕਾਨੂੰਨ ਵਾਪਸ ਕਰਨ ਦੀ بجائے ਉਹਨਾਂ ਦੇ ਹੋਰ ਸਮਝੌੜ ਦੀ ਗੱਲ ਕਰਦੀ ਜਾਂ ਵਕਤੇ ਵਕਤੇ ਬਿਆਨ ਦੇ ਰਹੀ ਆ ਦੇਣਾ ਰਾਤ ਜਿਹੜੇ ਸਾਡੇ ਵੀਰ ਠੰਡ ਦੇ ਵਿੱਚ ਬੈਠੇ ਆ ਪਰਿਵਾਰਾਂ ਨੂੰ ਛੱਡ ਕੇ ਅੱਜ ਉਹਦੇ ਵਿਰੋਧ ਵਿੱਚੋਂ ਅੰਡਾਨੀ ਬਾਨੀ ਮੋਦੀ ਦਾ ਪੁਤਲਾ ਜਿਹੜਾ ਉਹ ਮਜੀਠੇ ਵਿੱਚ ਪੁੱਟਿਆ ਗਿਆ ਆ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਅਜੇ ਵੀ ਇਹ ਸਮਾਂ ਰਹਿੰਦਿਆਂ ਜਲਦੀ ਤੋਂ ਜਲਦੀ ਇਹ ਕਾਨੂੰਨ ਜਿਹੜੇ ਵਾਪਸ ਕੀਤੇ ਜਾਣ ਨਹੀਂ ਤੇ ਜਿਹੜਾ ਉਹ ਐ ਵਿਦਰੋਹ ਆਏ ਹੋਰ ਦਿਖਾ ਹੁੰਦਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ